ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Jass Brar Boutique ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਆਪਾਂ ਪਹਿਲਾਂ ਤੁਹਾਨੂੰ ਫਲਾਵਰ ਬਣਾਉਣ ਦਾ ਆਹ ਵਾਲਾ ਫਲਾਵਰ ਬਣਾਇਆ ਸੀ, ਇਹਦਾ ਆਪਾਂ ਤੁਹਾਨੂੰ ਤਰੀਕਾ ਦੱਸ ਚੁੱਕੇ ਹਾਂ ਕਿਸ ਤਰ੍ਹਾਂ ਬਣਨਾ। ਅੱਗੇ ਮੈਂ ਸੂਟ ਤੇ ਕਢਾਈ ਕਰਨੀ ਲਾਈ ਹੋਈ ਆ, ਠੀਕ ਹੈ ਜੀ। ਤੇ ਇਹਦੇ ਉੱਪਰ ਆਹ ਵਾਲੀ ਪੱਤੀ ਬਣਾਉਣੀ ਆ, ਆਪਾਂ ਸੇਮ ਕਲਰ ਦੇ ਨਾਲ ਪੱਤੀ ਬਣਾ ਕੇ ਰੈਡੀ ਕਰਨੀ ਹੈ। ਇੱਕ ਪੱਤੀ ਆਪਾਂ ਗ੍ਰੀਨ ਕਲਰ ਨਾਲ ਬਣਾਵਾਂਗੇ, ਇੱਕ ਪੱਤੀ ਆਪਾਂ ਸੇਮ ਕਲਰ ਆ ਜਿਹੜਾ ਫਲਾਵਰ ਦਾ, ਇਹ ਵਾਲੀ ਪੱਤੀ ਬਣਾਵਾਂਗੇ, ਠੀਕ ਹੈ ਜੀ। ਇਹ ਪੱਤੀ ਬਣਾਉਣ ਦਾ ਤਰੀਕਾ ਤੁਹਾਨੂੰ ਭੈਣੋ ਮੈਂ ਦੱਸਣ ਲੱਗੀ ਆ। ਐਂਕਰ ਦੇ ਧਾਗੇ ਨਾਲ frame ਦੇ ਉੱਪਰ ਪੱਤੀ ਕਿਸ ਤਰ੍ਹਾਂ ਬਣ ਕੇ ਰੈਡੀ ਹੋਊ। ਸਭ ਤੋਂ ਪਹਿਲਾਂ ਸੂਈ ਕੱਢਣੀ ਆ ਨੋਕ ਦੇ ਉੱਪਰ ਇਸ ਤਰ੍ਹਾਂ, ਠੀਕ ਹੈ। ਆ ਮੈਂ ਮਾਰਕਿੰਗ ਕੱਚੀ ਜਿਹੀ ਲਾਈ ਹੋਈ ਆ, ਇੱਥੋਂ ਤੱਕ ਇੱਥੇ ਤੱਕ ਹੀ ਲਗਾਉਣੀ ਆ, ਠੀਕ ਹੈ। ਇੱਥੋਂ ਤੱਕ ਲਿਆਂਦੀ ਇਸ ਤਰ੍ਹਾਂ। ਉਸ ਤੋਂ ਬਾਅਦ ਫੇਰ ਸੂਈ ਲੈ ਕੇ ਜਾਣੀ ਆ ਇੱਕ ਸਾਈਡ ਤੇ, ਇੱਧਰ ਲੈ ਜਾਓ ਜਾਂ ਉੱਧਰ ਲੈ ਜਾਓ, ਕਿਸੇ ਪਾਸੇ ਲੈ ਜਾਓ, ਦੋਨੇ ਪਾਸੇ ਇਕੱਠਾ ਫਲਾਵਰ ਬਣ ਕੇ ਰੈਡੀ ਹੋਣਾ ਇਸ ਤਰ੍ਹਾਂ। ਹੁਣ ਆਪਾਂ ਪੱਤੀ ਲੈ ਕੇ ਜਾਣੀ ਆ ਇਸ ਸਾਈਡ ਤੇ। ਧਾਗਾ ਲਿਆ ਕੇ ਉੱਥੇ ਲਾਸਟ ਕਰਨਾ, ਅੱਗੇ ਅੱਗੇ ਇਸ ਤਰ੍ਹਾਂ ਵੱਧਦੇ ਜਾਣਾ। ਹਾਂਜੀ, ਹੁਣ ਫੇਰ ਇੱਧਰ ਸਾਈਡ ਤੇ ਕਰਾਂਗੇ। ਸਾਈਡ ਤੇ ਕਰਕੇ ਮਲਟੀ ਸ਼ੇਡ ਦਾ ਧਾਗਾ ਗਾ ਆਪਣਾ, ਉਸੇ ਮੂਰੀ ਦੇ ਵਿੱਚ ਲਿਆ ਕੇ ਲਾਸਟ ਕਰ ਦੇਣਾ। ਪਹਿਲਾਂ ਆਪਾਂ ਧਾਗਾ ਥੋੜ੍ਹਾ ਜਿਹਾ ਸਾਈਡ ਤੇ ਕੀਤਾ ਸੀ, ਉਹ ਤਾਂ ਕੀਤਾ ਸੀ ਵੀ ਮਲਟੀ ਸ਼ੇਡ ਦਾ ਹੈਗਾ ਆਪਣੇ ਕੋਲ ਧਾਗਾ, ਉਹਦੀ ਸੈਟਿੰਗ ਬਣਦੀ ਜਾਣੀ ਆ। ਆ ਦੇਖੋ, ਇਸ ਤਰ੍ਹਾਂ ਲਿਆਂਦਾ, ਇੱਕ ਵਾਰ ਉੱਧਰੋਂ ਇੱਕ ਵਾਰੀ ਉੱਧਰੋਂ। ਜਿਹੜਾ ਧਾਗਾ ਇੱਥੇ ਲਾਸਟ ਕਰਨਾ, ਇੱਕ ਥਾਂ ਤੇ ਹੀ ਕਰਨਾ, ਠੀਕ ਹੈ, ਪਾਸੇ ਆਸੇ ਪਾਸੇ ਨਹੀਂ ਕਰਨਾ। ਇਸ ਤਰ੍ਹਾਂ ਇੱਥੋਂ ਵੀ ਧਿਆਨ ਰੱਖਣਾ, ਪੱਤੀ ਜਦੋਂ ਲਾਉਂਦੇ ਆਉਂਦੇ ਆ ਤੁਸੀਂ ਉਸ ਤਰ੍ਹਾਂ। ਇੱਥੇ ਫੇਰ ਲਾਸਟ ਕਰ ਦੇਣਾ। ਇਸ ਤਰ੍ਹਾਂ ਇਹ ਸਾਰੀ ਪੱਤੀ ਆਪਾਂ ਭਰ ਲੈਣੀ ਆ, ਇੱਕ ਵਾਰੀ ਉਧਰੋਂ ਇੱਕ ਵਾਰੀ ਉਧਰੋਂ, ਠੀਕ ਹੈ ਜੀ, ਇਸ ਤਰ੍ਹਾਂ। ਤੇ ਜਿਹੜਾ ਪੱਤੀ ਉੱਪਰੋਂ ਲਿਆ ਕੇ ਆਪਾਂ ਡਾਊਨ ਕਰਨੀ ਆ, ਉਹ ਇੱਕ ਉਹਦੇ ਤੋਂ ਹੀ ਕਰਨੀ ਆ, ਠੀਕ ਹੈ। ਥੋੜ੍ਹਾ ਥੋੜ੍ਹਾ ਜਿਵੇਂ ਪੱਤੀ ਦੀ ਆਪਾਂ ਸ਼ੇਪ ਬਣਦੀ ਹੋਊ। ਆ ਦੇਖੋ, ਘਟਾ ਲਿਆ, ਵਧਾ ਲਿਆ, ਵਧਾ ਲਿਆ, ਘਟਾ ਲਿਆ ਨਹੀਂ ਕਰਨਾ, ਇੱਕ ਥਾਂ ਤੋਂ ਘਟਦਾ ਹੀ ਜਾਣਾ, ਵੱਧਣਾ ਨਹੀਂ ਗਾ, ਠੀਕ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਜਮਾਂ ਹੀ ਸੂਤਕ ਦਾ ਫਰਕ ਪੈਂਦਾ ਜਾਣਾ ਇਸ ਤਰ੍ਹਾਂ। ਬਹੁਤ ਸੋਹਣੀ ਪੱਤੀ ਬਣ ਕੇ ਤੁਹਾਡੇ ਸਾਹਮਣੇ ਰੈਡੀ ਹੋ ਰਹੀ ਆ ਇਹ ਇਸ ਤਰ੍ਹਾਂ। ਇਸ ਤਰ੍ਹਾਂ ਘਰੋਂ ਘਰੇ ਬਹਿ ਕੇ ਤੁਸੀਂ ਭੈਣੇ, ਹੁਣ ਮੈਰਿਜ ਫੰਕਸ਼ਨ ਆ ਰਹੇ ਆ ਹਨਾ, ਸਿਲਕ ਦੇ ਸੂਟ ਮਿਲ ਰਹੇ ਆ, ਪੀਸ ਮਿਲ ਰਹੇ ਆ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਮਾਰਕੀਟ ਦੇ ਵਿੱਚ। ਇਸ ਤਰ੍ਹਾਂ ਤੁਸੀਂ ਉਹਨੂੰ ਛਾਪ ਕੇ ਪੇਂਟ ਕਰ ਸਕਦੇ ਆ। ਪੇਂਟ ਕਰਨਾ ਪੇਂਟ ਕਰ ਲਓ, ਕਢਾਈ ਕਰਨੀ ਹੈ ਕਢਾਈ ਕਰ ਲਓ, ਜਿਵੇਂ ਜਿਹੜੀ ਭੈਣ ਨੂੰ ਕੰਮ ਸੌਖਾ ਲੱਗਦਾ, ਜਿੰਨਾ ਕੁ ਕਰ ਸਕਦੇ ਹੋ ਓਨਾ ਕੁ ਕਰੋ ਜੀ ਘਰ ਦੇ ਵਿੱਚ ਬਹਿ ਕੇ। ਇਸ ਤਰ੍ਹਾਂ ਭੈਣੋ ਇਹ ਫਲਾਵਰ ਬਣ ਕੇ ਰੈਡੀ ਪਹਿਲਾਂ ਹੋ ਗਿਆ, ਹੁਣ ਇਹਦੀ ਪੱਤੀ ਵੀ ਬਣ ਕੇ ਇਸ ਤਰ੍ਹਾਂ ਹੀ ਰੈਡੀ ਹੋ ਜਾਊਗੀ। ਆ ਦੇਖੋ, ਠੀਕ ਹੈ ਜੀ, ਇਹ ਬਹੁਤ ਸੋਹਣੀ ਪੱਤੀ ਬਣੂਗੀ ਇਸ ਤਰ੍ਹਾਂ ਜੀ। ਲੱਕੜ ਦਾ frame ਆ, ਐਂਕਰ ਦਾ ਧਾਗਾ, ਕੇਸਮੈਂਟ ਦੀ ਸੂਈ ਆ। ਠੀਕ ਹੈ, ਤਿੰਨਾਂ ਚੀਜ਼ਾਂ ਦਾ ਮੈਂ ਦੱਸ ਦਿੱਤਾ ਤੁਹਾਨੂੰ ਕੀ ਕੀ ਚੀਜ਼ ਆਪਣੇ ਕੋਲੇ। ਐਂਕਰ ਦਾ ਧਾਗਾ ਗਾ, ਲੱਕੜ ਦਾ frame ਆ, ਕੇਸਮੈਂਟ ਵਾਲੀ ਸੂਈ ਆ, ਖੱਦਰ ਕੇਸਮੈਂਟ ਜਿਹਦੇ ਨਾਲ ਆਪਾਂ ਚਾਦਰਾਂ ਵਗੈਰਾ ਕੱਢਦੇ ਹੁੰਦੇ ਸੀ ਪਹਿਲਾਂ, ਉਹ ਵਾਲੀ ਸੂਈ ਆ ਇਹ। ਇਸ ਤਰ੍ਹਾਂ ਤੁਸੀਂ ਪੱਤੀ ਬਣਾਉਂਦੇ ਹੋ ਨਾ, ਦੇਖੋ। ਠੀਕ ਹੈ ਜੀ, ਇਸ ਤਰ੍ਹਾਂ ਇਹ ਸਾਰੀ ਪੱਤੀ ਭਰ ਲੈਣੀ ਆ ਆਪਾਂ। ਹਾਂਜੀ, ਇਸ ਤਰ੍ਹਾਂ ਲਾਸਟ ਨਾ ਜਿਹੜਾ ਉਹ ਸੈਂਟਰ 'ਚ ਹੀ ਕਰਨਾ ਤੁਸੀਂ। ਇੱਥੇ ਇੱਧਰੋਂ ਇੱਕ ਵਾਰੀ, ਇੱਧਰੋਂ ਇੱਕ ਵਾਰੀ, ਉੱਧਰੋਂ, ਬਸ ਇਹ ਚੀਜ਼ ਆ ਇਹ 'ਚ। ਇਸ ਤਰ੍ਹਾਂ ਜੀ। ਜਿਹੜਾ ਤੁਸੀਂ ਇਹਦੇ ਵਰਤਮਾਨ ਦੀ ਉੱਨ ਆਉਂਦੀ ਹੈ ਇੱਕ, ਉਹਦੇ ਵਿੱਚ ਵੀ ਉਹ ਕਰ ਸਕਦੇ ਹੋ। ਜਿਹੜਾ ਕਢਾਈ ਦੇ ਵਿੱਚ ਚਮਕ ਵਾਲਾ ਜਿਹੜਾ ਹੁੰਦਾ ਗਾ ਨਾ, ਉਹ ਲੈ ਸਕਦੇ ਆ। ਜਿਵੇਂ ਤੁਸੀਂ ਸੂਟ ਦੇ ਹਿਸਾਬ ਦੇ ਨਾਲ ਕਢਾਈ ਦਾ ਜਿਹੜਾ ਵਰਕ ਆ ਉਹ ਕਰਨਾ ਗਾ, ਉਹਦੇ ਨਾਲ ਵੀ ਕਰ ਸਕਦੇ ਹੋ। ਪਰ ਜਿਹੜਾ ਐਂਕਰ ਦੇ ਧਾਗੇ ਨਾਲ ਵਰਕ ਹੁੰਦਾ ਉਹ ਵੱਖਰਾ ਹੀ ਵਰਕ ਆ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਕਰਦੇ ਜਾਣਾ ਜੀ। ਬਸ ਇੱਕ ਵਾਰੀ ਉੱਧਰੋਂ, ਇੱਕ ਵਾਰੀ ਉੱਧਰੋਂ, ਕੋਈ ਖਾਸ ਇਹਦੇ 'ਚ ਉਹ ਨਹੀਂ ਗਾ। ਬਹੁਤ ਸੋਹਣੀ ਪੱਤੀ ਬਣ ਕੇ ਤੁਹਾਡੇ ਸਾਹਮਣੇ ਰੈਡੀ ਹੋ ਜਾਣੀ ਆ। ਇਹ ਕਿ ਭੈਣਾਂ ਨੂੰ ਪਹਿਲਾਂ ਵੀਡੀਓ ਦੇਤੀ ਆਪਾਂ ਫਲਾਵਰ ਦੀ, ਚਲੋ ਆਪਾਂ ਪੱਤੀ ਦਾ ਵੀ ਦੱਸ ਦਈਏ, ਭੈਣਾਂ ਵੇਟ ਕਰਦੀਆਂ ਹੋਣੀਆਂ ਵੀ ਤੁਸੀਂ ਪੱਤੀ ਬਾਰੇ ਸਾਨੂੰ ਦੱਸਿਆ ਨੀਗਾ। ਬਸ ਇਹ ਪੱਤੀ ਬਣ ਕੇ ਰੈਡੀ ਹੋ ਜਾਣੀ ਆਪਣੀ। ਇੱਕ ਵਾਰੀ ਉੱਧਰੋਂ, ਬਸ ਇੱਕ ਵਾਰੀ ਉੱਧਰੋਂ। ਮੈਂ ਵਾਰ-ਵਾਰ ਤੁਹਾਨੂੰ ਇਹੀ ਗੱਲ ਸਮਝਾਈ ਆ, ਹੈ ਨਾ। ਅਤੇ ਸੈਂਟਰ 'ਚ ਇੱਥੇ ਹੀ ਲਿਆਉਣਾ ਅਤੇ ਲਿਆ ਕੇ ਅੱਧ ਕਰਦੇ ਜਾਣਾ ਸੈਂਟਰ ਦਾ। ਇਸ ਤਰ੍ਹਾਂ ਪੱਤੀ ਬਣ ਕੇ ਆਪਣੀ ਰੈਡੀ ਹੋ ਜੂਗੀ। ਹਾਂਜੀ, ਇਸ ਤਰ੍ਹਾਂ ਆਪਾਂ ਪੱਤੀ ਬਣਾ ਕੇ ਕਰ ਲਈ ਰੈਡੀ। ਬਸ ਆਪਣੀ ਆ ਲਾਸਟ ਰਹਿ ਗਿਆ ਇੱਕ ਧਾਗਾ, ਇੱਥੇ ਲਿਆ ਕੇ ਹੀ ਵੀਰੇ ਇਸ ਤਰ੍ਹਾਂ ਲਾਸਟ ਹੋਣਾ ਇਹਦਾ। ਠੀਕ ਹੈ, ਸੈਂਟਰ 'ਚ ਲਿਆ ਕੇ ਇਸ ਤਰ੍ਹਾਂ ਬਸ ਨੀਚੇ ਲਿਜਾ ਕੇ ਤੁਸੀਂ ਗੰਢ ਦੇ ਦੇਣੀ। ਦੇਖੋ ਆਪਣੀ ਪੱਤੀ ਬਣ ਕੇ ਦੋ ਤਰ੍ਹਾਂ ਦੀ ਹੋਈ ਆ, ਦੋ ਕਲਰਾਂ ਦੀ ਰੈਡੀ। ਠੀਕ ਹੈ ਜੀ। ਆਹ ਫਲਾਵਰ ਆ ਵਾਲੀ ਪੱਤੀ ਬਰੀਕ ਬਰੀਕ, ਅੱਗੇ ਫੇਰ ਫਲਾਵਰ ਬਣੂ, ਫਿਰ ਗ੍ਰੀਨ ਕਲਰ ਦੀ ਪੱਤੀ। ਇਸ ਤਰ੍ਹਾਂ ਆਪਾਂ ਬਣਾ ਕੇ ਰੈਡੀ ਕਰ ਸਕਦੇ ਹਾਂ। ਪੱਤੀ ਵੱਡੀ ਛੋਟੀ ਬਣਾ ਸਕਦੇ ਹਾਂ। ਮੈਂ ਛੋਟੀ ਜਿਹੀ ਪੱਤੀ ਬਣਾਈ ਹੈ, ਜੇ ਤੁਸੀਂ ਵੱਡੀ ਬਣਾਉਣਾ ਚਾਹੁੰਦੇ ਹੋ ਇੱਥੇ ਵੱਡੀ ਬਣਾ ਸਕਦੇ ਹੋ। ਠੀਕ ਹੈ ਜੀ। ਹਾਂਜੀ, ਇਹ ਆਪਣਾ ਫਲਾਵਰ ਤੇ ਪੱਤੀ ਬਣ ਕੇ ਹੋ ਗਈ ਰੈਡੀ। ਠੀਕ ਹੈ ਜੀ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਸਿਲਾਈ ਰਿਲੇਟਡ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਕਢਾਈ, ਕੱਲ੍ਹ ਨੂੰ ਆਪਾਂ ਕਿਸੇ ਹੋਰ ਤਰ੍ਹਾਂ ਦੀ ਕਢਾਈ ਦਾ ਤੁਹਾਨੂੰ ਦੱਸਾਂਗੇ। ਠੀਕ ਹੈ ਜੀ। ਆਪਣਾ ਸੂਟ ਕਢਾਈ ਹੋਣਾ ਲੱਗਿਆ ਹੋਇਆ, ਉਹਦੇ ਵਿੱਚ ਜਿਹੜਾ ਵੀ ਅੱਗੇ ਟਾਂਕਾ ਆਊਗਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।